इनका है, इनको क्या जाना
इमरजेंसी है तो क्या करना है?
सर, हमें भी जाना है सर, हमें भी यहाँ पे नहीं रहना सर। हमें तो बागडोगरा जाके हमें तो वापस दिल्ली आना है सर। हमारा सोचिए सर, तो हम भी बे तक जाएंगे ना।
ਤੇ ਜਹਾਜ਼ ਦੇ ਵਿੱਚੋਂ ਬਿਜਲੀ ਗੁੱਲ ਹੋ ਜਾਂਦੀ ਹੈ, ਜਿਸ ਦੇ ਕਾਰਨ ਯਾਤਰੀਆਂ ਨੂੰ ਕੜੀ ਮੁਸ਼ੱਕਤ ਦਾ ਸਾਹਮਣਾ ਕਰਨਾ ਪੈਂਦਾ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ ਜਹਾਜ਼ ਦੀਆਂ, ਜੀ ਹਾਂ, ਜਿੱਥੇ ਬਿਜਲੀ ਅਚਾਨਕ ਗੁੱਲ ਹੋ ਜਾਂਦੀ ਹੈ ਤੇ ਜਿਸ ਦੇ ਕਾਰਨਾਂ ਦਾ ਕੁਝ ਵੀ ਨਹੀਂ ਪਤਾ ਲੱਗਦਾ ਤੇ ਜਿਸ ਦੇ ਕਾਰਨ ਯਾਤਰੀਆਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੀ ਹਾਂ, ਯਾਤਰੀਆਂ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ ਹੈ, ਹੜਕੰਪ ਮਚ ਜਾਂਦਾ ਹੈ, ਏਸੀ ਬੰਦ ਹੋ ਜਾਂਦੇ ਨੇ ਤੇ ਫਲਾਈਟ ਉੱਡ ਨਹੀਂ ਪਾਉਂਦੀ, ਤਾਂ ਜਿਸ ਕਾਰਨ ਯਾਤਰੀਆਂ ਨੂੰ ਜਿਹੜੀ ਕੜੀ ਮੁਸ਼ੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਕਿਸ ਤਰੀਕੇ ਦੇ ਨਾਲ ਦੇਖੋ, ਯਾਤਰੀਆਂ ਦੇ ਹੱਥ ਵਿੱਚ ਚਾਹੇ ਕਾਗਜ਼ ਹੋਣ ਜਾਂ ਫਿਰ ਪਾਸਪੋਰਟ ਹੋਣ ਜਾਂ ਫਿਰ ਰੁਮਾਲ ਹੋਣ, ਉਹ ਆਪਣੇ ਆਪ ਨੂੰ ਹਵਾ ਚੱਲਦੇ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ ਦਿੱਲੀ ਤੋਂ, ਜਿੱਥੇ ਜਹਾਜ਼ ਆ ਜਿਹੜਾ, ਜੀ ਹਾਂ, ਫਲਾਈਟ ਸ਼ੁਰੂ ਹੋਣ ਤੋਂ ਪਹਿਲਾਂ ਹੀ ਜਹਾਜ਼ ਦੇ ਵਿੱਚ ਲਾਈਟ ਚਲੀ ਜਾਂਦੀ ਹੈ, ਜਿਸ ਦੇ ਕਾਰਨ ਯਾਤਰੀਆਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਯਾਤਰੀ ਹੰਗਾਮਾ ਕਰਦੇ ਨਜ਼ਰ ਆ ਰਹੇ ਨੇ।
इनका है, इनको क्या जाना
इमरजेंसी है तो क्या करना है?
सर, हमें भी जाना है सर, हमें भी यहाँ पे नहीं रहना सर। हमें तो बागडोगरा जाके हमें तो वापस दिल्ली आना है सर। हमारा सोचिए सर, तो हम भी बे तक जाएंगे ना।
ਤੇ ਜਹਾਜ਼ ਦੇ ਵਿੱਚੋਂ ਬਿਜਲੀ ਗੁੱਲ ਹੋ ਜਾਂਦੀ ਹੈ, ਜਿਸ ਦੇ ਕਾਰਨ ਯਾਤਰੀਆਂ ਨੂੰ ਕੜੀ ਮੁਸ਼ੱਕਤ ਦਾ ਸਾਹਮਣਾ ਕਰਨਾ ਪੈਂਦਾ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ ਜਹਾਜ਼ ਦੀਆਂ, ਜੀ ਹਾਂ, ਜਿੱਥੇ ਬਿਜਲੀ ਅਚਾਨਕ ਗੁੱਲ ਹੋ ਜਾਂਦੀ ਹੈ ਤੇ ਜਿਸ ਦੇ ਕਾਰਨਾਂ ਦਾ ਕੁਝ ਵੀ ਨਹੀਂ ਪਤਾ ਲੱਗਦਾ ਤੇ ਜਿਸ ਦੇ ਕਾਰਨ ਯਾਤਰੀਆਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੀ ਹਾਂ, ਯਾਤਰੀਆਂ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ ਹੈ, ਹੜਕੰਪ ਮਚ ਜਾਂਦਾ ਹੈ, ਏਸੀ ਬੰਦ ਹੋ ਜਾਂਦੇ ਨੇ ਤੇ ਫਲਾਈਟ ਉੱਡ ਨਹੀਂ ਪਾਉਂਦੀ, ਤਾਂ ਜਿਸ ਕਾਰਨ ਯਾਤਰੀਆਂ ਨੂੰ ਜਿਹੜੀ ਕੜੀ ਮੁਸ਼ੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਕਿਸ ਤਰੀਕੇ ਦੇ ਨਾਲ ਦੇਖੋ, ਯਾਤਰੀਆਂ ਦੇ ਹੱਥ ਵਿੱਚ ਚਾਹੇ ਕਾਗਜ਼ ਹੋਣ ਜਾਂ ਫਿਰ ਪਾਸਪੋਰਟ ਹੋਣ ਜਾਂ ਫਿਰ ਰੁਮਾਲ ਹੋਣ, ਉਹ ਆਪਣੇ ਆਪ ਨੂੰ ਹਵਾ ਚੱਲਦੇ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ ਦਿੱਲੀ ਤੋਂ, ਜਿੱਥੇ ਜਹਾਜ਼ ਆ ਜਿਹੜਾ, ਜੀ ਹਾਂ, ਫਲਾਈਟ ਸ਼ੁਰੂ ਹੋਣ ਤੋਂ ਪਹਿਲਾਂ ਹੀ ਜਹਾਜ਼ ਦੇ ਵਿੱਚ ਲਾਈਟ ਚਲੀ ਜਾਂਦੀ ਹੈ, ਜਿਸ ਦੇ ਕਾਰਨ ਯਾਤਰੀਆਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਯਾਤਰੀ ਹੰਗਾਮਾ ਕਰਦੇ ਨਜ਼ਰ ਆ ਰਹੇ ਨੇ।
इंडिगो का है, ये इनका है, इनको क्या जाना
इमरजेंसी है तो क्या करना है?
सर, हमें भी जाना है सर, हमें भी यहाँ पे नहीं रहना सर। हमें तो बागडोगरा जाके हमें तो वापस दिल्ली आना है सर। हमारा सोचिए सर, तो हम भी बे तक जाएंगे ना।
ਤੇ ਜਹਾਜ਼ ਦੇ ਵਿੱਚੋਂ ਬਿਜਲੀ ਗੁੱਲ ਹੋ ਜਾਂਦੀ ਹੈ, ਜਿਸ ਦੇ ਕਾਰਨ ਯਾਤਰੀਆਂ ਨੂੰ ਕੜੀ ਮੁਸ਼ੱਕਤ ਦਾ ਸਾਹਮਣਾ ਕਰਨਾ ਪੈਂਦਾ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ ਜਹਾਜ਼ ਦੀਆਂ, ਜੀ ਹਾਂ, ਜਿੱਥੇ ਬਿਜਲੀ ਅਚਾਨਕ ਗੁੱਲ ਹੋ ਜਾਂਦੀ ਹੈ ਤੇ ਜਿਸ ਦੇ ਕਾਰਨਾਂ ਦਾ ਕੁਝ ਵੀ ਨਹੀਂ ਪਤਾ ਲੱਗਦਾ ਤੇ ਜਿਸ ਦੇ ਕਾਰਨ ਯਾਤਰੀਆਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੀ ਹਾਂ, ਯਾਤਰੀਆਂ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ ਹੈ, ਹੜਕੰਪ ਮਚ ਜਾਂਦਾ ਹੈ, ਏਸੀ ਬੰਦ ਹੋ ਜਾਂਦੇ ਨੇ ਤੇ ਫਲਾਈਟ ਉੱਡ ਨਹੀਂ ਪਾਉਂਦੀ, ਤਾਂ ਜਿਸ ਕਾਰਨ ਯਾਤਰੀਆਂ ਨੂੰ ਜਿਹੜੀ ਕੜੀ ਮੁਸ਼ੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਕਿਸ ਤਰੀਕੇ ਦੇ ਨਾਲ ਦੇਖੋ, ਯਾਤਰੀਆਂ ਦੇ ਹੱਥ ਵਿੱਚ ਚਾਹੇ ਕਾਗਜ਼ ਹੋਣ ਜਾਂ ਫਿਰ ਪਾਸਪੋਰਟ ਹੋਣ ਜਾਂ ਫਿਰ ਰੁਮਾਲ ਹੋਣ, ਉਹ ਆਪਣੇ ਆਪ ਨੂੰ ਹਵਾ ਚੱਲਦੇ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ ਦਿੱਲੀ ਤੋਂ, ਜਿੱਥੇ ਜਹਾਜ਼ ਆ ਜਿਹੜਾ, ਜੀ ਹਾਂ, ਫਲਾਈਟ ਸ਼ੁਰੂ ਹੋਣ ਤੋਂ ਪਹਿਲਾਂ ਹੀ ਜਹਾਜ਼ ਦੇ ਵਿੱਚ ਲਾਈਟ ਚਲੀ ਜਾਂਦੀ ਹੈ, ਜਿਸ ਦੇ ਕਾਰਨ ਯਾਤਰੀਆਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਯਾਤਰੀ ਹੰਗਾਮਾ ਕਰਦੇ ਨਜ਼ਰ ਆ ਰਹੇ ਨੇ।